ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਪੰਜ ਮੈਂਬਰੀ ਕਮੇਟੀ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਅੱਜ ਮੰਜੀ ਸਾਹਿਬ ਗੁਰਦੁਆਰਾ ਵਿਖੇ ਪਹੁੰਚ ਕੇ ਨਵੀਂ ਭਰਤੀ ਦੀ ਸ਼ੁਰੂਆਤ ਕੀਤੀ। ਇਹ ਭਰਤੀ ਦੀ ਪ੍ਰਕਿਰਿਆ ਅਠਾਰਾਂ ਮਾਰਚ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਕੀਤੀ ਗਈ ਸੀ। ਇਸ ਭਰਤੀ ਵਿੱਚ ਲੋਕਾਂ ਵੱਲੋਂ ਭਰਪੂਰ ਉਤਸ਼ਾਹ ਪਾਇਆ ਜਾ ਰਿਹਾ ਹੈ। ਇਹ ਭਰਤੀ ਅਭਿਆਨ ਪੂਰੇ punjab ਦੇ ਵਿੱਚ ਚੱਲੇਗਾ। ਜੋ ਭਰਤੀ ਹੋਣਾ ਚਾਹੁੰਦਾ ਹੈ, ਉਹ ਆਪਣਾ ਆਧਾਰ ਕਾਰਡ ਨੰਬਰ ਵੀ ਭਰਤੀ ਸਲਿੱਪ ਤੇ ਭਰਿਆ ਜਾ ਰਿਹਾ ਹੈ। ਅੰਮ੍ਰਿਤਪਾਲ ਤੇ ਇੱਕ ਸਾਲ ਲਈ ਹੋਰ ਐਨਐਸਏ ਵਧਾਏ ਜਾਣ ਤੇ ਕਿਹਾ ਕਿ ਜੇਕਰ ਅੰਮ੍ਰਿਤਪਾਲ ਨੇ ਕਾਨੂੰਨ ਤੋੜਿਆ ਤਾਂ punjab ਦੇ ਕਾਨੂੰਨ ਦੇ ਹਿਸਾਬ ਨਾਲ ਹੀ ਉਸ ਤੇ ਕਾਰਵਾਈ ਕਰਨੀ ਬਣਦੀ ਸੀ। ਐਨਐਸਏ ਲਗਾਉਣਾ punjab ਤੇ ਕੇਂਦਰ ਸਰਕਾਰ ਨੌਜਵਾਨਾਂ ਤੇ ਜ਼ੁਲਮ ਕਰ ਰਹੀ ਹੈ। ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਤੇ ਕਿਹਾ ਕਿ ਉਹ ਵਿਰੋਧੀ ਧਿਰ ਦੇ ਨੇਤਾ ਹਨ ਤੇ punjab ਸਰਕਾਰ ਐਨੀ ਕਿਉਂ ਡਰ ਗਈ ਕਿ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਤੋਂ ਹੀ ਐਨਾ ਡਰ ਗਈ। ਇਸ ਮੌਕੇ ਸਰਵਣ ਸਿੰਘ ਫਿਲੌਰ, ਸਾਬਕਾ ਮੰਤਰੀ punjab ਸਰਕਾਰ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਦਸੰਬਰ ਦੋ ਦਸੰਬਰ ਨੂੰ ਹੁਕਮਨਾਮਾ ਜਾਰੀ ਹੋਇਆ ਸੀ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਕਰਨ ਸੰਬੰਧੀ, ਉਸ ਨੂੰ ਮੁੱਖ ਰੱਖਦਿਆਂ ਹੀ ਪੰਜ ਮੈਂਬਰੀ ਕਮੇਟੀ ਨੂੰ ਬੇਨਤੀ ਕੀਤੀ ਗਈ ਸੀ ਨਵੇਂ ਸ਼ਹਿਰ ਦੇ ਮਾਨਯੋਗ ਮੈਂਬਰ ਜਥੇਦਾਰ ਮਹਿੰਦਰ ਸਿੰਘ ਜੀ ਸੈਨਪੁਰ, ਜਥੇਦਾਰ ਤਰਲੋਚਨ ਸਿੰਘ ਜੀ ਦੀਪਾਲਪੁਰੀ, ਸਾਬਕਾ ਮੈਂਬਰ ਸ਼੍ਰੋਮਣੀ ਕਮੇਟੀ ਨੇ ਕਿ ਸਾਡੇ ਨਵਾਂ ਸ਼ਹਿਰ ਦੇ ਵਿੱਚ ਵੀ ਜਿਹੜੀ ਭਰਤੀ ਮੁਹਿੰਮ ਉਹਦੀ ਸ਼ੁਰੂਆਤ ਕੀਤੀ ਜਾਵੇ। ਅਸੀਂ ਗੁਰਦੁਆਰਾ ਮੰਜੀ ਸਾਹਿਬ ਵਿਖੇ ਇਹ ਇਕੱਠ ਰੱਖਣ ਦਾ ਫੈਸਲਾ ਕੀਤਾ ਸੀ ਤੇ ਅੱਜ ਜੋ ਮਾਨਯੋਗ ਜਥੇਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਜੀ ਨੇ, ਜੋ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ, ਉਹਨਾਂ ਨੇ ਸਾਨੂੰ ਸਮਾਂ ਦਿੱਤਾ। ਇਸ ਕਰਕੇ ਅਸੀਂ ਸਾਰੇ ਇਲਾਕਾ ਨਿਵਾਸੀ ਜੋ ਸੱਜਣ ਸੀ, ਜੋ ਵਿਚਾਰੇ ਵਰਕਰ ਘਰੀਂ ਬੈਠੇ ਸੀਗੇ, ਉਹਨਾਂ ਨੂੰ ਅੱਜ ਬਹੁਤ ਵੱਡਾ ਹੌਸਲਾ ਮਿਲਿਆ ਤੇ ਸਾਨੂੰ ਵੀ ਕੋਈ ਪੁੱਛਣ ਵਾਲਾ ਮਿਲਿਆ। ਅਕਾਲ ਤਖਤ ਸਾਹਿਬ ਤੋਂ ਜਿਹੜੀ ਆਵਾਜ਼ ਆਈ ਆ, ਉਹਨੂੰ ਬੁਲੰਦ ਕਰਨ ਵਾਸਤੇ ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸੁਰਜੀਤੀ ਵਾਸਤੇ ਭਰਤੀ ਮੁਹਿੰਮ ਜਿਹੜੀ ਆ ਉਹ ਸ਼ੁਰੂ ਕਰਨ ਲਈ ਇਕੱਤਰ ਹੋਏ ਆ। ਤੇ ਸਾਰਿਆਂ ਨੂੰ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ, ਅੱਜ ਵੀ ਆਪ ਜੀ ਮੀਡੀਆ ਰਾਹੀਂ ਬੇਨਤੀ ਕਰ ਰਹੇ ਆ ਕਿ ਜਿਹੜੀਆਂ ਰਸੀਦਾਂ ਛਪੀਆਂ ਨੇ, ਇਹਦੇ ਵਿੱਚ ਆਧਾਰ ਕਾਰਡ ਜਿਹੜਾ ਲਾਊਗਾ, ਆਧਾਰ ਕਾਰਡ ਲਾ ਕੇ ਮੋਬਾਈਲ ਨੰਬਰ ਆਪਣਾ ਭਰੂਗਾ, ਉਹਦੀ ਹੀ ਜਿਹੜੀ ਰਸੀਦ ਭਰਤੀ ਮੈਂਬਰ ਉਹਨੂੰ ਬਣਾਇਆ ਜਾਣਾ, ਨਾ ਕਿ ਇੱਥੇ ਕੋਈ ਫਰਜ਼ੀ ਭਰਤੀ ਹੋਣੀ ਆ। ਕੋਈ ਸਾਡੇ ਕੋਲ ਗਿਣਤੀ ਦਾ ਸਵਾਲ ਨਹੀਂ ਹੈਗਾ। ਸਾਡੇ ਕੋਲ ਤਾਂ ਇਹ ਆ ਵੀ ਜਿਹੜਾ ਭਰਤੀ ਆ ਅਕਾਲ ਤਖਤ ਦੇ ਹੁਕਮ ਮੁਤਾਬਕ ਜਿਹੜੀ ਕਰਨੀ ਆ, ਉਹ ਤੇ ਅਸੀਂ ਪਾਲਣਾ ਕਰਨੀ ਆ। ਇਹੋ ਹੀ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਹੁੰਮ ਹੁਮਾ ਕੇ ਇਹ ਭਰਤੀ ਵਿੱਚ ਆਪਣਾ ਯੋਗਦਾਨ ਪਾਉਣ, ਕਿਉਂਕਿ ਅਸੀਂ ਸ਼ੋਰਟ ਥੋੜ੍ਹੇ ਸਮੇਂ ਦੇ ਵਿੱਚ ਹੀ ਇਹ ਪ੍ਰੋਗਰਾਮ ਬਣਾਇਆ ਗਿਆ, ਕਿਉਂਕਿ ਵਾਢੀਆਂ ਦਾ ਸੀਜ਼ਨ ਆ, ਜੋ ਪਿੰਡਾਂ ਦੇ ਵਿੱਚ ਸੰਗਤਾਂ ਆਪਣੇ ਖੇਤੀਬਾੜੀ ਨਾਲ ਸੰਬੰਧਿਤ ਨੇ ਜਾਂ ਮਜ਼ਦੂਰ ਭਰਾ ਨੇ, ਉਹ ਸਾਰੇ ਹੀ ਇਹਦੇ ਵਿੱਚ ਬਿਜੀ ਨੇ। ਇਸ ਕਰਕੇ ਅਸੀਂ ਥੋੜ੍ਹੇ ਸਮੇਂ ਦੇ ਵਿੱਚ ਹੀ ਸੰਗਤਾਂ ਨੂੰ ਬੇਨਤੀ ਕੀਤੀ ਸੀ। ਸੰਗਤਾਂ ਜਾਂ ਆਈਆਂ ਨੇ, ਉਹ ਭਰਤੀ ਮੁਹਿੰਮ ਦੇ ਵਿੱਚ ਹਿੱਸਾ ਲੈਣ ਆਈਆਂ ਨੇ, ਉਹ ਪਰਚੀਆਂ ਵੀ ਲੈਣਗੇ ਤੇ ਇੱਥੇ ਜਿਹੜੀ ਉਹ ਭਰਤੀ ਦੀ ਆਰੰਭਤਾ ਕੀਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿੰਨੇ ਕੁ ਹਲੇ ਤੱਕ ਭਰਤੀ ਹੋ ਚੁੱਕੀ ਹੈ?
ਹਾਂਜੀ।
ਕਿੰਨੇ ਕੁ ਬੰਦੇ ਆ ਚੁੱਕੇ ਹਲੇ ਤੱਕ?
ਨਹੀਂ, ਬੰਦੇ ਤਾਂ
ਮੈਂਬਰਸ਼ਿਪ ਕਿੰਨੀ ਆ ਚੁੱਕੀ ਹੈ ਹਲੇ ਤੱਕ?
ਘੱਟੋ ਘੱਟ ਡੇਢ ਸੌ ਬੰਦਾ ਸਾਡੇ ਕੋਲ ਪਹੁੰਚ ਚੁੱਕਾ ਜੀ ਇਸ ਵੇਲੇ। ਹਾਂਜੀ।
ਇਹ ਮੁਹਿੰਮ ਕਦੋਂ ਤੋਂ ਚੱਲਣੀ ਹੈ? ਟਾਈਮਿੰਗ ਕੀ ਹੈ?
ਇਹ ਚੱਲਦੀ ਰਹਿਣੀ ਹੈ ਜੀ।
ਆ ਸ਼ਾਮ ਤੱਕ ਚੱਲਣਾ?
ਹਾਂਜੀ।
ਸ਼ਾਮ ਤੱਕ ਚੱਲਦੇ ਰਹੋਗੇ?
ਨਹੀਂ, ਸ਼ਾਮ ਨਹੀਂ ਤੋਂ ਰਮਤਾ ਕਰਕੇ ਲੋਕਾਂ ਨੇ ਜਿਹੜੇ ਆਏ ਆ ਮੈਂਬਰ, ਉਹਨਾਂ ਨੇ ਭਰਤੀ ਦੀਆਂ ਕਾਪੀਆਂ ਲੈ ਜਾਣੀਆਂ ਜੀ। ਇੱਥੇ ਵੀ ਭਰਤੀ ਹੋਈ ਜਾਣੀ, ਜਿਹੜਾ ਆਊਗਾ ਤੇ ਇੱਥੇ ਵੀ ਭਰਤੀ ਕਰਾਂਗੇ।
ਟੀਚਾ ਕਿੰਨਾ ਰੱਖਿਆ ਗਿਆ?
ਹਾਂਜੀ।
ਟੀਚਾ ਕਿੰਨਾ ਰੱਖਿਆ ਗਿਆ?
ਟੀਚਾ ਤਾਂ ਦੇਖੋ ਸੰਗਤ ਦਾ ਟੀਚਾ ਇਹ ਕਿਹੜਾ ਕੋਈ ਸਾਡਾ ਕੋਈ ਦੁਕਾਨਦਾਰੀ ਹੈ ਜੀ। ਇਹ ਤਾਂ ਜਿੰਨੀ ਭਰਤੀ ਹੋ ਗਈ ਅਸੀਂ ਉਨੀ ਭਰਤੀ ਕਰਾਂਗੇ।
नहीं, वो टारगेट तो होना चाहिए कि पाँच सौ, हजार, दो हजार, पाँच हजार, दस हजार को टारगेट रखा ना।
ਇਹ ਤਾਂ ਦੇਖੋ ਸੰਗਤ ਤੇ ਡਿਪੈਂਡ ਹੈ ਜੀ।
हम्म।
ਆ ਪਰਚੀਆਂ ਸਾਡੇ ਕੋਲ ਆ ਗਈਆਂ ਦਫ਼ਤਰੋਂ ਜੀ, ਲੋੜ ਪਈ ਤਾਂ ਅਸੀਂ ਹੋਰ ਮੰਗਾ ਲੈਣੀਆਂ ਜੀ।
ਕਿੰਨੇ ਕਾ ਚੁੱਕੇ ਹਲੇ ਤੱਕ ਆਪਣੇ?
ਸਾਡੇ ਕੋਲ ਪਰਚੀ ਤਿੰਨ ਸੌ ਪਰਚੀ ਆਏ ਲੈ ਕੇ ਆਏ ਮੈਂਬਰ ਸਾਹਿਬ ਜੀ।
ਠੀਕ।
ਹਾਂਜੀ, ਇੱਕ ਚ ਸੌ ਆ ਜੀ।
ਤੁਹਾਡਾ ਤੁਹਾਡਾ ਨਾਮ ਕੀ ਆ ਤੇ ਅਹੁਦਾ ਕੀ ਆ ਤੁਹਾਡਾ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ। ਮੇਰਾ ਕੋਈ ਅਹੁਦਾ ਨਹੀਂ ਹੈਗਾ, ਮੈਂ ਤਾਂ ਇੱਕ ਸੇਵਾਦਾਰ ਹੈ, ਪੰਥ ਦਾ ਸਿਪਾਹੀ ਆ। ਕੋਈ ਅਹੁਦਾ ਨਾ ਕਿ ਲੈਣ ਦੀ ਇੱਛਾ, ਨ- ਮਹਾਰਾਜ ਦੀ ਕਿਰਪਾ, ਪੰਥ ਦੀ ਸੇਵਾ ਕਰਨੀ ਆ, ਕਰਾਂਗੇ ਜਿੰਨੇ ਚਿਰ ਬਾਅਦ ਚੱਲਦੇ ਆ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
सर आए, मुहिम चल रही है अकाली दल उसी की तरफ।
ਅੱਜ ਅਸੀਂ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਬਣਾਈ ਗਈ ਸੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਵਾਸਤੇ, ਉਸ ਸਿਲਸਿਲੇ ਦੇ ਸੰਬੰਧ ਵਿੱਚ ਨਵਾਂ ਸ਼ਹਿਰ ਇੱਥੇ ਨੌਵਾਂ ਪਾਤਸ਼ਾਹ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਹਾਜ਼ਰੀ ਲਾਉਣ ਆਏ ਹਾਂ। ਤੇ ਇਹ ਜਿਹੜੀ ਭਰਤੀ ਆ, ਇਸ ਨੂੰ ਬੜਾ ਚੰਗਾ ਹੰਗਾਰਾ ਮਿਲ ਰਿਹਾ ਸਾਰੇ punjab ਵਿੱਚੋਂ। ਬੜਾ ਉਤਸ਼ਾਹ ਆ ਸੰਗਤਾਂ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪੈਰੋਕਾਰ ਨੇ, ਪੰਥ ਦਰਦੀ ਨੇ, ਪੰਜਾਬੀ ਆ, ਉਹ ਸਾਰੇ ਚਾਹੁੰਦੇ ਆ ਕਿ ਅਕਾਲ ਤਖਤ ਸਾਹਿਬ ਦੀ ਭਰਤੀ ਨਾਲ ਜੁੜਨਾ। ਤੇ ਉਸ ਸਿਲਸਿਲੇ ਦੇ ਕਰਕੇ ਅਸੀਂ ਇੱਥੇ ਨਵਾਂ ਸ਼ਹਿਰ ਅੱਜ ਮੀਟਿੰਗ ਕਰਨ ਆਏ ਆ ਤੇ ਇੱਥੇ ਵੀ ਅਸੀਂ ਕਾਪੀਆਂ ਦੇ ਕੇ ਜਾਵਾਂਗੇ, ਮੈਂਬਰਸ਼ਿਪ ਸਲਿੱਪਾਂ। ਤੇ ਸਾਨੂੰ ਉਮੀਦ ਆ ਕਿ ਇਹ ਭਰਤੀ ਮੁਹਿੰਮ ਜਿਹੜੀ ਅਠਾਰਾਂ ਮਾਰਚ ਤੋਂ ਸ਼ੁਰੂ ਹੋਈ ਸੀਗੀ ਅਕਾਲ ਤਖਤ ਸਾਹਿਬ ਤੋਂ, ਤਿੰਨ ਮਹੀਨੇ ਦਾ ਪਹਿਲਾ ਪੜਾਅ ਇਸ ਭਰਤੀ ਦਾ, ਤੇ ਜਦੋਂ ਮੁਕੰਮਲ ਕਰਾਂਗੇ ਸਾਰੇ punjab ਨੂੰ ਕਵਰ ਕਰਕੇ, ਤੇ ਬਹੁਤ ਲੱਖਾਂ ਦੀ ਗਿਣਤੀ ਵਿੱਚ ਵੱਡੇ ਪੱਧਰ ਤੇ ਇਹ ਜਿਹੜੀ ਹੈਗੀ ਆ ਲੋਕ ਇਸ ਭਰਤੀ ਨਾਲ ਜੁੜਨਗੇ ਕਰਕੇ ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ, ਜਿਸ ਦੀ ਅਸੀਂ ਪਾਲਣਾ ਕਰ ਰਹੇ ਹਾਂ।
ਕਿੰਨਾ ਟੀਚਾ ਕਿੰਨਾ ਰੱਖਿਆ ਗਿਆ ਆਪਣੇ ਭਰਤੀ ਤੇ?
ਦੇਖੋ, ਟੀਚੇ ਦੀ ਕੋਈ ਲੱਖਾਂ ਦੀ ਗੱਲ ਨਹੀਂ ਹੈ। ਟੀਚਾ ਤਾਂ ਜਿਵੇਂ ਜਿਵੇਂ ਡਿਮਾਂਡ ਆਈ ਗਈ, ਜਿੱਦਾਂ ਜਿੱਦਾਂ ਆਪਣੇ ਜ਼ਿਲ੍ਹਿਆਂ ਚੋਂ, ਹਲਕਿਆਂ ਚੋਂ, ਪਿੰਡਾਂ ਚੋਂ ਜਿਹੜਾ ਵੀ ਕੋਈ ਮੰਗ ਕਰਦਾ ਆ, ਉਹਦੇ ਮੁਤਾਬਕ ਅਸੀਂ ਉਹ ਕਾਪੀਆਂ ਦੀ ਸਪਲਾਈ ਕਰਦੇ ਭੇਜੀ ਜਾਂਦੇ ਆ। ਪਰ ਸਾਨੂੰ ਉਮੀਦ ਆ ਕਿ ਇਹ ਭਰ ਇਹ ਭਰਤੀ ਬੜੀ ਜਾਇਜ਼ ਆ, ਇਹ ਭਰਤੀ ਬੜੀ ਸਹੀ ਆ, ਕੋਈ ਇਹ ਬੋਗਸ ਭਰਤੀ ਨਹੀਂ ਹੈਗੀ। ਆਧਾਰ ਕਾਰਡ ਦਾ ਨੰਬਰ ਨਾਲ ਲੱਗਦਾ ਆ, ਜਿਵੇਂ ਹੁਕਮਨਾਮਾ ਸਿੰਘ ਸਾਹਿਬਾਨ ਵੱਲੋਂ ਜਾਰੀ ਕੀਤਾ ਗਿਆ ਸੀਗਾ। ਸੋ ਇਸ ਭਰਤੀ ਨੂੰ ਲੈ ਕੇ ਬਹੁਤ ਵੱਡਾ ਉਤਸ਼ਾਹ ਪਾਇਆ ਜਾ ਰਿਹਾ punjab ਦੇ ਵਿੱਚ।
ਤੇ ਲੋਕ ਚਾਹੁੰਦੇ ਆ ਸ਼੍ਰੋਮਣੀ ਅਕਾਲੀ ਦਲ ਇੱਕ ਨਵੀਂ ਰੂਪਰੇਖਾ ਨਾਲ ਖੜਾ ਹੋਵੇ, ਸ਼੍ਰੋਮਣੀ ਅਕਾਲੀ ਦਲ ਦੀ ਸਾਫ਼ ਸੁਥਰੀ, ਨੇਕ, ਇਮਾਨਦਾਰ, ਸੱਚੀ ਸੁੱਚੀ ਲੀਡਰਸ਼ਿਪ ਮੂਹਰੇ ਆਵੇ। ਇਸ ਭਰਤੀ ਨੂੰ ਲੈ ਕੇ ਅਸੀਂ ਆਪ ਉਪਰਾਲਾ ਕਰ ਰਹੇ ਹਾਂ, ਕਹਿ ਵੀ ਰਹੇ ਹਾਂ ਕਿ ਸਾਡਾ ਆਪਣਾ ਨਿੱਜੀ ਕੋਈ ਇਹਦੇ 'ਚ ਸਵਾਰਥ ਨਹੀਂਗਾ। ਅਸੀਂ ਪੰਜ ਮੈਂਬਰਾਂ ਨੇ ਕਿਸੇ ਨੇ ਵੀ ਕੋਈ ਅਹੁਦਾ ਨਹੀਂ ਲੈਣਾ ਜਾਂ ਕੁਝ ਬਣਨਾ ਨਹੀਂਗਾ। ਇਹ ਤਾਂ ਅਸੀਂ ਸਿਰਫ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰ ਰਹੇ ਹਾਂ, ਕਰਕੇ ਸਾਡਾ ਫਰਜ਼ ਬਣਦਾ ਆ। ਲੇਕਿਨ ਇਹਦੇ ਨਾਲ ਇੱਕ ਬਹੁਤ ਵੱਡਾ ਫਾਇਦਾ ਹੋਊਗਾ ਕਿ ਅਕਾਲੀ ਦਲ ਦੁਆਰਾ ਉਹਦੀ ਪੁਨਰ ਸੁਰਜੀਤੀ ਹੋ ਸਕਦੀ ਹੈ। ਅਕਾਲੀ ਦਲ ਦੁਆਰਾ ਤਗੜਾ ਹੋਊਗਾ, ਜੋ ਕਿ ਪੰਜਾਬ ਦੇ ਲੋਕ ਚਾਹੁੰਦੇ ਆ। ਇੱਕ ਆਪਣੀ ਜਿਹੜੀ ਖੇਤਰੀ ਪਾਰਟੀ ਆ ਪੰਜਾਬ ਦੀ, ਸ਼੍ਰੋਮਣੀ ਅਕਾਲੀ ਦਲ, ਜਿਸ ਵਿੱਚ ਬਹੁਤ ਨਿਗਾਰ ਆ ਗਿਆ ਸੀ, ਕਮਜ਼ੋਰੀਆਂ ਆ ਗਈਆਂ ਸੀਗੀਆਂ। ਹੁਣ ਇਸ ਭਰਤੀ ਨੂੰ ਲੈ ਕੇ ਆਪਾਂ ਨੂੰ ਉਮੀਦ ਆ ਕਿ ਅਕਾਲੀ ਦਲ ਦੁਬਾਰਾ ਤਕੜਾ ਹੋ ਕੇ ਤੇ ਪੰਜਾਬ ਦੀ ਆਵਾਜ਼ ਬਣੂਗਾ ਤੇ ਪੰਜਾਬੀਆਂ ਦੀ ਜਿਹੜੀ ਹੈਗੀ ਆ ਹੱਕਾਂ ਦੀ ਰਾਖੀ ਵਾਸਤੇ ਆਪਣਾ ਵੱਡਾ ਯੋਗਦਾਨ ਪਾਊਗਾ।
ਦੇਖਦੇ ਹੋ ਬੱਤੀ ਬੰਮ ਗ੍ਰਨੇਡ ਅਠਾਰਾਂ ਟੁੱਟ ਗਿਆ।
ਦੇਖੋ, ਲੀਡਰ ਆਫ ਆਪੋਜੀਸ਼ਨ ਆ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਇੱਕ ਆਪਣੇ ਵੱਲੋਂ ਸਟੇਟਮੈਂਟ ਦਿੱਤੀ ਆ। ਉਸ ਸਟੇਟਮੈਂਟ ਨੂੰ ਲੈ ਕੇ ਪੰਜਾਬ ਸਰਕਾਰ ਘਬਰਾ ਕਿਉਂ ਇੰਨਾ ਗਈ? ਪੰਜਾਬ ਸਰਕਾਰ ਦੀ ਆਪਣੀ ਇੰਟੈਲੀਜੈਂਸ ਹੈਗੀ ਆ, ਉਹਦਾ ਜਵਾਬ ਦਿੰਦੀ ਪ੍ਰਤਾਪ ਸਿੰਘ ਬਾਜਵਾ ਉਹਨਾਂ ਦਾ ਵੀ ਤੁਸੀਂ ਜੋ ਕਹਿ ਰਹੇ ਹੋ ਗਲਤ ਆ ਜਾਂ ਸਹੀ ਆ, ਜਾਂ ਤੁਹਾਡੇ ਜਿਹੜੇ ਤੱਥ ਆ ਜਾਂ ਤੁਹਾਡੇ ਜਿਹੜੇ ਸਰੋਤ ਨੇ ਉਹ ਆਪਣੇ ਠੀਕ ਨਹੀਂ ਗੇ, ਤੁਹਾਨੂੰ ਕਿਸੇ ਨੇ ਗੁੰਮਰਾਹ ਕੀਤਾ ਆ, ਜਾਂ ਫਿਰ ਪ੍ਰਤਾਪ ਸਿੰਘ ਬਾਜਵੇ ਨਾਲ ਬੈਠ ਕੇ ਗੱਲ ਕਰਦੇ ਕਰਕੇ ਉਹਨਾਂ ਦਾ ਵੀ ਵੱਡਾ ਰੋਲ ਆ, ਲੀਡਰ ਆਫ ਆਪੋਜੀਸ਼ਨ ਹੈਗੇ ਆ। ਲੇਕਿਨ ਜੇ ਕੋਈ ਸਿਆਸੀ ਬੰਦਾ ਕੋਈ ਸਰਕਾਰ ਦੇ ਵਿਰੁੱਧ ਗੱਲ ਕਰੇ ਤੇ ਮੁੜ ਕੇ ਤੁਸੀਂ ਉੱਤੇ ਪਰਚਾ ਕਰਦੇ ਹੋ, ਇਹ ਕਿੱਥੋਂ ਦਾ ਸਿਸਟਮ ਆ? ਇਹ ਕੋਈ ਲੋਕਤੰਤਰ ਵਿੱਚ ਕਦੀ ਦੇਖਿਆ ਆਪਾਂ ਵੀ ਕੋਈ ਸਿਆਸੀ ਬੰਦਾ ਬਿਆਨ ਦਿੰਦਾ ਆ ਤੇ ਤੁਸੀਂ ਪੁਲਿਸ ਭੇਜ ਕੇ ਉੱਤੇ ਪਰਚਾ ਕਰ ਦਿੰਦੇ ਹੋ? ਐਦਾਂ ਦੇ ਬਿਆਨ ਤਾਂ ਅਕਸਰ ਇੱਕ ਜਿਹੜੇ ਵਿਰੋਧੀ ਧਿਰ ਦੇ ਨੇਤਾ ਹੁੰਦੇ ਆ ਜਾਂ ਪਾਰਟੀਆਂ ਦੇ ਲੀਡਰ ਐਦਾਂ ਦੇ ਬਿਆਨ ਦਿੰਦੇ ਆ, ਪਰ ਤੁਸੀਂ ਉਹਦੀ ਤਹਿ ਤੱਕ ਜਾਓ। ਹਾਂ, ਜੇ ਕੋਈ ਗੱਲ ਤੁਹਾਨੂੰ ਲੱਭਦੀ ਆ ਫਿਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਉਹਦਾ ਸਵਾਲ ਕਰੋ, ਲੇਕਿਨ ਉਹਨਾਂ ਤੇ ਪਰਚਾ ਕਰਨਾ ਜਾਂ ਉਹਨਾਂ ਨੂੰ ਆਪਣੇ ਸੱਦ ਕੇ ਉਹਨਾਂ ਦੀ ਪੁੱਛਗਿੱਛ ਕਰਨੀ, ਇਹ ਲੋਕਤੰਤਰਿਕ ਕਦਰਾਂ ਕੀਮਤਾਂ ਦੇ ਬਰਖਲਾਫ ਆ ਤੇ ਜਮਹੂਰੀਅਤ ਨੂੰ ਢਾਹ ਲਾਉਣ ਵਾਲੀ ਗੱਲ ਆ। ਸੋ ਇਹ ਠੀਕ ਆ, ਗ੍ਰਨੇਡ ਚੱਲਦੇ ਨਹੀਂ ਚੱਲਣੇ ਚਾਹੀਦੇ, ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਲਾਅ ਐਂਡ ਆਰਡਰ ਸਾਂਭਣਾ punjab ਗਵਰਨਮੈਂਟ ਦੀ ਪ੍ਰਾਇੋਰਟੀ ਆ, ਲੇਕਿਨ ਨਹੀਂ ਸੰਭਾਲ ਹੋ ਰਿਹਾ ਉਹਨਾਂ ਤੋਂ। ਤਿੰਨ ਸਾਲ ਹੋ ਗਏ, ਨਸ਼ਾ ਇੰਨਾ ਵਿਕਿਆ ਪੰਜਾਬ 'ਚ, ਬੇਤਹਾਸ਼ਾ ਆਪਣੇ ਨਸ਼ੇ ਦੀ ਭਰਮਾਰ ਹੋ ਗਈ ਆ। ਹੁਣ ਸਰਕਾਰ ਨੂੰ ਆਪਣੇ ਜਾਗ ਆ ਗਈ, ਹੁਣ ਸਰਕਾਰ ਨਸ਼ੇ ਵਿਰੁੱਧ ਤੁਰੀ ਆ। ਦੇਖਦੇ ਆ ਕਿ ਇਹਦਾ ਜਿਹੜਾ ਸਿੱਟਾ ਆ ਉਹ ਨਿਕਲਦਾ ਆ ਵੀ ਕੀ ਨਸ਼ਾ ਖਤਮ ਹੋ ਜੂ ਪੰਜਾਬ 'ਚੋਂ ਜਾਂ ਨਸ਼ਾ ਘਟ ਜੂ ਪੰਜਾਬ 'ਚੋਂ। ਸਰਕਾਰ ਨੂੰ ਪਹਿਲੇ ਦਿਨ ਤੋਂ ਜੋ ਇਹਨਾਂ ਨੇ ਵਾਅਦਾ ਕੀਤਾ ਸੀ ਪੰਜਾਬ ਨਾਲ ਕਿ ਅਸੀਂ ਦੋ ਚੌਂ ਮਹੀਨਿਆਂ 'ਚ ਨਸ਼ਾ ਪੰਜਾਬ 'ਚੋਂ ਖਤਮ ਕਰ ਦਿਆਂਗੇ, ਲੇਕਿਨ ਨਹੀਂ ਕਰ ਸਕੇ। ਸੋ ਇਹ ਜਿਹੜੇ ਆਪੋਜੀਸ਼ਨ ਦਾ ਰੋਲ ਬਹੁਤ ਇੰਪੋਰਟੈਂਟ ਆ। ਆਪੋਜੀਸ਼ਨ ਨੇ ਆਪਣਾ ਰੋਲ ਨਿਭਾਉਣਾ ਹੁੰਦਾ ਆ, ਤੇ ਜੇ ਤੁਸੀਂ ਆਪੋਜੀਸ਼ਨ ਦੀ ਆਵਾਜ਼ ਨੂੰ ਦਬਾਓਗੇ, ਇਹਦਾ ਮਤਲਬ ਤੁਸੀਂ ਲੋਕਤੰਤਰ ਦਾ ਘਾਣ ਕਰਨ ਜਾ ਰਹੇ ਹੋ।
ਸੇ ਬੜ੍ਹਾ ਦਿੱਤਾ ਗਿਆ ਹੈ ਇੱਕ ਸਾਲ ਲਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਅੰਮ੍ਰਿਤਪਾਲ ਸਿੰਘ ਨੂੰ ਐਨਐਸਏ ਦੇ ਵਿੱਚ ਨਜ਼ਰਬੰਦ ਕਰਨਾ ਕੋਈ ਜਾਇਜ਼ ਗੱਲ ਨਹੀਂ ਹੈ। ਪਹਿਲਾਂ ਵੀ ਉਹ ਤੇ ਐਨਐਸਏ ਲਾਉਣ ਦੀ ਕੋਈ ਵਜ੍ਹਾ ਨਹੀਂ ਸੀਗੀ। ਠੀਕ ਹੈ, ਜੇ ਉਹਨੇ ਕੋਈ ਗਲਤੀ ਕੀਤੀ ਆ ਜਾਂ ਕੋਈ ਕਾਨੂੰਨ ਤੋੜਿਆ ਆ, ਤਾਂ ਜਿਹੜਾ ਆਪਣੇ ਸੂਬੇ ਦਾ ਸਿਸਟਮ ਆ punjab ਦਾ, ਉਹਦੇ ਤਹਿਤ ਉਹ ਤੇ ਕਾਰਵਾਈ punjab ਸਰਕਾਰ ਕਰ ਸਕਦੀ ਸੀਗੀ। ਚਲੋ, ਉਹਦਾ ਹਰ ਬੰਦੇ ਨੂੰ ਕਾਨੂੰਨ ਦੀ ਪਾਲਣਾ ਕਰਨੀ ਪੈਂਦੀ ਆ, ਲੇਕਿਨ ਐਨਐਸਏ ਲਾਉਣਾ ਬਹੁਤ ਆਪਣੇ ਵੱਡਾ ਧੱਕਾ ਕੀਤਾ ਆ ਸਾਰੇ ਨੌਜਵਾਨਾਂ ਨਾਲ। ਤੇ ਅੰਮ੍ਰਿਤਪਾਲ ਸਿੰਘ ਨੂੰ ਦੇਖੋ, ਉੱਥੇ ਖਡੂਰ ਸਾਹਿਬ ਦੇ ਲੋਕਾਂ ਨੇ ਏਡੀ ਵੱਡੀ ਲੀਡ ਦੇ ਨਾਲ ਉਹਨੂੰ ਮੈਂਬਰ ਪਾਰਲੀਮੈਂਟ ਬਣਾਇਆ। ਸੋ ਇਸ ਕਰਕੇ ਇਹ ਸਰਾਸਰ punjab ਸਰਕਾਰ ਅਤੇ ਕੇਂਦਰ ਸਰਕਾਰ ਦੋਨੇ ਰਲ ਕੇ ਇਹ ਇਹਨਾਂ ਨੌਜਵਾਨਾਂ ਨਾਲ ਜ਼ੁਲਮ ਕਰ ਰਹੀ ਆ। ਅਸੀਂ ਤਾਂ ਮੰਗ ਕਰਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਨੂੰ ਜਲਦੀ ਆਪਣੀ ਨਜ਼ਰਬੰਦੀ ਤੋਂ ਰਿਹਾ ਕਰਨਾ ਚਾਹੀਦਾ। punjab ਦੇ ਵਿੱਚ ਕੋਈ ਮਾਹੌਲ ਨਹੀਂ ਹੈ ਇਸ ਤਰ੍ਹਾਂ ਦਾ, ਕੋਈ ਇੱਦਾਂ ਦਾ ਨੈਰੇਟਿਵ ਨਹੀਂਗਾ, ਕੋਈ ਇੱਦਾਂ ਦੀ ਮੰਗ ਨਹੀਂ ਕਰਦਾ ਜੇ ਇਸ ਗੱਲ ਨੂੰ ਲੈ ਕੇ ਕੋਈ ਕਿਤੇ ਕੋਈ ਝਗੜਾ ਹੋਵੇ ਜਾਂ ਕੋਈ ਨਫ਼ਰਤ ਹੋਵੇ ਆਪਸ ਵਿੱਚ। ਸਾਰੇ ਪੰਜਾਬੀ ਪਿਆਰ ਨਾਲ, ਸਾਂਝ ਨਾਲ, ਇਤਫਾਕ ਨਾਲ ਇੱਕ ਦੂਜੇ ਦੇ ਨਾਲ ਰਹਿੰਦੇ ਨੇ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਧਰਤੀ ਆ। ਸੋ ਇਸ ਕਰਕੇ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜਾ ਇਹਨਾਂ ਨੇ ਐਨਐਸਏ ਲਾਇਆ, ਉਹਦੇ ਸਾਥੀਆਂ ਤੇ ਲਾਇਆ, ਉਹ ਬਹੁਤ ਵੱਡਾ ਬੇਇਨਸਾਫੀ ਕੀਤੀ ਇਹਨਾਂ ਨੇ ਤੇ ਉਹ ਐਨਐਸਏ punjab ਸਰਕਾਰ ਨੂੰ ਤੁਰੰਤ ਖਾਰਜ ਕਰਕੇ ਤਾਂ ਉਹਨੂੰ ਰਿਹਾ ਕਰਨਾ ਚਾਹੀਦਾ।
ਨਵਾਂ ਸ਼ਹਿਰ ਜਿਹੜਾ ਇੱਥੇ ਆਇਆ।
ਅੱਜ ਇਸ ਕਰਕੇ ਨਵਾਂ ਸ਼ਹਿਰ ਆਏ ਆ ਕਿ ਜਿਸ ਤਰ੍ਹਾਂ ਅ, ਸਾਰੇ ਜਾਣਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੇ ਸੰਬੰਧ ਵਿੱਚ ਸਾਰੇ punjab ਦੇ ਵਿੱਚ ਬੜੀ ਜ਼ੋਰਦਾਰ ਮੁਹਿੰਮ ਚੱਲ ਰਹੀ ਹੈ। ਉਸ ਦੇ ਤਹਿਤ ਅੱਜ ਨਵਾਂ ਸ਼ਹਿਰ ਵਿਖੇ ਇਹ ਭਰਤੀ ਦੇ ਸੰਬੰਧ ਵਿੱਚ ਜੋ ਮਾਨਯੋਗ ਸਾਡੇ ਆਗੂ ਸਾਹਿਬਾਨ ਨੇ, ਵਰਕਰ ਸਾਹਿਬਾਨ ਨੇ, ਉਹਨਾਂ ਨੂੰ ਇੱਥੇ ਸੱਦਾ ਪੱਤਰ ਭੇਜਿਆ ਸੀ, ਕਿਉਂਕਿ ਤੁਸੀਂ ਜਾਣਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਦਾ ਬੜਾ ਮਹਾਨ ਇਤਿਹਾਸ ਹੈ ਦੇਸ਼ ਦੇ ਵਿੱਚ ਤੇ ਖਾਸ ਤੌਰ ਤੇ punjab ਦੇ ਲਈ, punjab ਦੇ ਹੱਕਾਂ ਲਈ, ਹਿੱਤਾਂ ਲਈ ਹਮੇਸ਼ਾ ਅੱਗੇ ਹੋ ਕੇ ਲੜਦਾ ਰਿਹਾ। ਪਰ ਅਫਸੋਸ ਕਿ ਪਿਛਲੇ ਡੇਢ ਕੁ ਦਹਾਕੇ ਤੋਂ ਇਹ ਅਕਾਲੀ ਦਲ ਦੀ ਜਿਹੜੀ ਦਸ਼ਾ ਸੀ, ਜਿਹੜੀ ਦਿਸ਼ਾ ਸੀ, ਉਹ ਕੁਰਾਹੇ ਪੈ ਗਈ ਸੀ। ਉਸ ਦੇ ਸੰਬੰਧ ਵਿੱਚ ਸਾਰੀ ਲੀਡਰਸ਼ਿਪ ਨੇ, ਜਿਹੜੀ ਹਮਦਰਦ ਸੀ, ਜਿਹੜੀ ਇਸ ਹਾਲਾਤਾਂ ਤੋਂ ਦੁਖੀ ਸੀ, ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ ਤੇ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਸੀ ਵੀ ਆਹ ਜਿਹੜੀ ਪੰਜ ਮੈਂਬਰੀ ਜਾਂ ਸੱਤ ਮੈਂਬਰੀ ਕਮੇਟੀ ਆ, ਅ, ਇਹ ਭਰਤੀ ਸ਼ੁਰੂ ਕਰੂਗੀ। ਤੇ ਉਸ ਦੇ ਸੰਬੰਧ ਵਿੱਚ ਅੱਜ ਅਸੀਂ ਭਰਤੀ ਦੇ ਅ, ਕਰਨ ਦੇ ਸੰਬੰਧ ਵਿੱਚ ਇੱਥੇ ਸਾਰੇ ਵਰਕਰਾਂ ਨੂੰ ਮਿਲਣ ਵਾਸਤੇ ਹਾਜ਼ਰ ਹੋਏ।